ਰਿਹਾ ਖੁਇਆ ਜਿਹਾ ਹੈਗਾ ਕੰਮ ਵੀ ਇਹਦਾ ਮਗਰ ਲਾਏ ਨੇ। ਪਰ ਲੋਕ ਉਦੋਂ ਹੈਰਾਨ ਹੋ ਜਾਂਦੇ ਨੇ, ਲੋਕਾਂ ਦੀਆਂ ਅੱਖਾਂ ਜਿਹੜੀਆਂ ਨੇ ਉਹ ਵੀ ਯਕੀਨ ਨਹੀਂ ਕਰ ਸਕਦੀਆਂ ਜਦੋਂ ਅਚਾਨਕ ਉਹਨਾਂ ਦਾ ਕਮਾਂਡਰ ਕਹਿੰਦਾ ਪਿੱਛੇ ਮੁੜੇਂਗੇ, ਪਿੱਛੇ ਮੁੜ, ਉਹ ਸਾਰੇ ਐਂ ਮੁੜ ਜਾਂਦੇ ਨੇ। ਉਹ ਜਿਹੜਾ ਸਭ ਤੋਂ ਮਗਰਲਾ ਹੁੰਦਾ ਮੂਹਰੇ ਹੋ ਜਾਂਦਾ, ਉਹ ਜਾਂਦਾ ਹੁੰਦਾ, ਫਿਰ ਉਹਦੇ ਕਨੀ ਦੇਖੀ ਜਾਂਦੇ ਨੇ, ਉਹ ਆ ਓਏ, ਉਹ ਮੇਨ ਆ ਉਹ ਇਹਨਾਂ ਦਾ। ਸੋ ਆਪਣਾ ਇਲਾਕਾ ਪਹਿਲਾਂ ਇਹਨਾਂ ਨੇ ਨਾ ਮਗਰ ਲਾਈ ਰੱਖਿਆ ਵੀ ਮਗਰ ਪਿੱਛੇ ਰਹਿ ਗਏ, ਪਿੱਛੇ ਰਹਿ ਗਏ। ਅਚਾਨਕ 2022 ਚ ਪੰਜਾਬ ਦੇ ਲੋਕਾਂ ਨੇ ਕਹਿਤਾ ਪਿੱਛੇ ਮੁੜੇਗੇ, ਪਿੱਛੇ ਮੁੜ, ਆਪਣਾ ਪਿੰਡ ਮੂਹਰੇ ਆ ਗਿਆ। ਆਪਣਾ ਪਿੰਡ ਹੁਣ ਸਭ ਤੋਂ ਮੂਹਰੇ ਆ ਗਿਆ। ਹੁਣ ਸਾਰੇ ਆਪਣੇ ਵਾਲੇ ਪਿੰਡ ਨੂੰ ਦੇਖਦੇ ਨੇ, ਆਹ ਪਿੰਡ ਆ ਓਏ, ਮੈਂ ਪਾਇਆ ਮੈਂ ਆਹ ਫੇਰੂਆਣੇ ਵਾਲਾ ਖੇਤ ਆ, ਨਾਲੇ ਵਾਲਾ ਆ, ਕੱਸੀ ਵਾਲੇ ਆ, ਛੱਪੜ ਵਾਲੇ, ਢਾਬਾਂ ਵਾਲੇ ਖੇਤ ਵੀ ਮਸ਼ਹੂਰ ਹੋ ਗਏ ਹੁਣ। ਇਹ ਮਤਲਬ ਕੁਦਰਤ ਹੈ ਜੀ, ਸੱਚੀਆਂ ਨੀਤਾਂ ਨੂੰ ਮੁਰਾਦਾਂ ਨੇ। ਆਪਣੇ ਕਹਿੰਦੇ ਆ ਸਿਆਣੇ ਕਿ ਨੀਤਾਂ ਨੂੰ ਮੁਰਾਦਾਂ ਹੁੰਦੀਆਂ ਨੇ, ਨੀਤ ਸਾਫ਼ ਹੋਵੇ ਸਾਰਾ ਕੁਝ ਠੀਕ ਹੋ ਜਾਂਦਾ। ਸੋ ਮੈਂ ਕੋਈ ਫੇਰ ਇੱਕ ਵਾਰੀ ਕਹਿਣਾ ਕਿ ਮੈਂ ਕੋਈ ਰਾਜਨੀਤਿਕ ਭਾਸ਼ਣ ਨਹੀਂ ਦੇਣ ਆਇਆ। ਸਾਰਿਆਂ ਦਾ ਬਹੁਤ ਬਹੁਤ ਇੱਕ ਵਾਰੀ ਫੇਰ ਧੰਨਵਾਦ, ਸਰਪੰਚ ਸਾਹਿਬ ਔਰ ਜਿੰਨੇ ਵੀ ਸਾਡੇ ਪਿੰਡ ਦੇ ਮੋਹਤਬਰ ਸੱਜਣ ਖੜੇ ਨੇ, ਆਲੇ ਦੁਆਲੇ ਪਿੰਡਾਂ ਤੋਂ ਵੀ ਬਹੁਤ ਸਾਰੇ ਆਏ ਹੋਏ ਨੇ, ਧਰਮਗੜ੍ਹ ਤੋਂ, ਜਗੇਪਲ ਤੋਂ, ਔਰ ਜਿੱਤ ਦੀਆਂ ਬਹੁਤ ਬਹੁਤ ਵਧਾਈਆਂ ਤੁਹਾਨੂੰ। ਤੇ ਉਹਦਾ ਹੁਣ ਉਹ ਤੇ ਵੱਡੇ ਵੱਡੇ ਚੈਨਲਾਂ ਤੇ ਚੱਲੀ ਜਾਂਦਾ, ਕਹਿੰਦੇ ਇੱਕ ਵੋਟ ਕੌਣ ਪਾ ਗਿਆ। ਮੈਂ ਕਿਹਾ ਯਾਰ ਮੈਂ ਜਾਨਾ ਕੱਲ੍ਹ ਨੂੰ ਪਿੰਡ, ਐਵੇਂ ਨਾ ਲੜ ਪੈਣ ਉਹ। ਉਹ ਸ਼ੱਕ ਕਰੀ ਜਾਂਦੇ ਦੋ ਤਿੰਨ ਬੰਦਿਆਂ ਤੇ। ਮੈਂ ਕਿਹਾ ਚੱਲ ਕੋਈ ਨਹੀਂ ਯਾਰ, ਇੱਕ ਅੱਧੀ ਤਾਂ ਕੋਈ ਨਹੀਂ, ਚਲੋ ਹਨਾ, ਕੁਛ ਨਹੀਂ, ਕਿਸੇ ਹਰੇਕ ਦਾ ਹੱਕ ਹੈ ਹਰੇਕ ਦਾ। ਪਰ ਐ ਵੀ ਉਹ ਪੂਰੇ ਦੇਸ਼ ਦੇ ਵਿੱਚ ਚੱਲੀ ਜਾਂਦਾ ਟੀਵੀ ਤੇ, ਮੈਂ ਕੱਲ੍ਹ ਦੇਖ ਰਿਹਾ ਸੀ, ਅੱਜ ਵੀ ਸਵੇਰੇ ਮੈਨੂੰ ਪੱਤਰਕਾਰਾਂ ਦੇ ਫੋਨ ਆਏ ਸੀ, ਕਹਿੰਦੇ ਜੀ ਬੰਦਾ ਲੱਭਿਆ ਉਹ? ਮੈਂ ਕਿਹਾ ਜੀ ਹਜੇ ਜਾਂਚ ਜਾਰੀ ਹੈ। ਮੈਂ ਕੋਈ ਗਲਤੀ ਗੁਲਤੀ ਨਾਲ ਹੀ ਪਾ ਗਿਆ ਹੋਣਾ, ਨਹੀਂ ਸਾਡੇ ਤਾਂ ਨਹੀਂ ਹੈਗਾ ਇਹੋ ਜਿਹਾ ਕੋਈ, ਹਨਾ, ਚਲੋ ਕੋਈ ਨਹੀਂ। ਤੇ ਬਹੁਤ ਬਹੁਤ ਵਧਾਈਆਂ ਤੁਹਾਨੂੰ, ਜਿਉਂਦੇ ਵਸਦੇ ਰਹੋ, ਤਰੱਕੀਆਂ ਕਰੋ ਔਰ ਆਲੇ ਦੁਆਲੇ ਦੇ ਪਿੰਡਾਂ ਨੂੰ, ਰਿਸ਼ਤੇਦਾਰੀਆਂ ਨੂੰ, ਦੋਸਤਾਂ ਮਿੱਤਰਾਂ ਨੂੰ, ਸਾਰਿਆਂ ਨੂੰ ਦੱਸੋ, ਪੜ੍ਹੋ, ਨੰਬਰ ਲਓ, ਨੌਕਰੀਆਂ ਲਓ, ਤਰੱਕੀਆਂ ਕਰੋ। ਇੱਕ ਨੌਕਰੀ ਮਿਲ ਗਈ, ਜ਼ਰੂਰੀ ਨਹੀਂ ਵੀ ਉਹੀ ਨੌਕਰੀ ਕਰਨੀ ਹੈ, ਉਦੋਂ ਗਾਹਾਂ ਵਾਲੀ ਨੌਕਰੀ ਵਾਸਤੇ ਪੜ੍ਹਨਾ ਸ਼ੁਰੂ ਕਰ ਦਿਓ, ਉਹ ਮਿਲ ਜੂਗੀ। ਉਹ ਕਿਸੇ ਹੋਰ ਵਾਸਤੇ ਖਾਲੀ ਕਰ ਦਿਓ, ਉੱਥੇ ਉਹਨੂੰ ਮਿਲ ਜੂਗੀ। ਪੁਲਿਸ ਦੇ ਵਿੱਚ ਭਰਤੀਆਂ ਚੱਲ ਰਹੀਆਂ ਨੇ, 58,000 ਨੌਕਰੀਆਂ ਹੁਣ ਤੱਕ ਦੇ ਚੁੱਕੇ ਆ। ਪਾਣੀ ਆ ਗਿਆ ਕੱਸੀਆਂ ਦਾ, ਉਹੀ ਪਾਣੀ ਹੈ ਗੁਲਾਬ ਜਿਹਦੇ 'ਚ ਪਹਿਲਾਂ ਉੱਥੇ ਨਹਾਉਂਦੇ ਹੁੰਦੇ ਸੀ, ਹੈਨਾ? ਹਾਂਜੀ ਮਿੰਦੂ ਜੀ, ਇੱਥੇ ਦੱਸ ਦਿਓ। ਕੋਈ ਨਹੀਂ ਦੱਸ ਨਹੀਂ, ਖੜ ਕੇ ਦੱਸ ਦੇ। ਹਾਂ, ਆ ਜਾਊਗਾ ਇਧਰ ਬੀਰ ਵਾਲੇ ਪਾਸੇ ਹੈ। ਕਾਹਦੀ ਐਨਓਸੀ ਹੈ?